ਮਾਤਾ ਨੇ ਨਾ ਅੱਜ ਗੱਲਾਂ ਬੜੀਆਂ ਕੀਤੀਆਂ, ਥੋੜਾ ਜਿਹਾ ਰੁਪਿੰਦਰ ਨੂੰ ਵੀ ਸਮਝਾਉਣਾ। ਰੁਪਿੰਦਰ, ਆਹ ਗੱਲ ਸੁਣੀ ਆਣ ਕੇ।
ਹਾਂਜੀ, ਕੀ ਹੋਇਆ?
ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਹੋ ਗਿਆ, ਬਸ ਹੁਣ ਵਿਹਲੀ ਸੀ।
ਉਹ ਯਾਰ ਹੋਣਾ ਕੀ ਆ, ਉਹ ਜਦੋਂ ਪਿੰਡ ਨਹੀਂ ਚਲ ਗਏ।
ਹਾਂ। ਆਹੋ।
ਤੇ ਮਾਤਾ ਡਈ ਮੈਨੂੰ ਤਾਨੇ ਮਿਹਣੇ ਜੇ ਮਾਰਨ।
ਨਹੀਂ, ਕੀ ਕਹਿੰਦੇ ਸੀ?
ਉਹ ਆਹੋ ਕਹਿਣ ਡਈ ਸੀ ਵੀ ਤੂੰ ਉਹਦੇ ਮਗਰ ਲੱਗਾ ਵਾਂ, ਆਉਂ ਜਾਊਂ, ਪਹਿਲਾਂ ਮੈਨੂੰ ਦੱਸ ਕੇ ਜਾਂਦਾ ਹੁੰਦਾ ਸੀ।
ਅੱਛਾ।
ਤੇ ਮੈਂ ਤੈਨੂੰ ਆਖਿਆ ਵਾ ਵੀ ਜਦੋਂ ਵੀ ਕਿਤੇ ਜਾਣਾ ਵਾ ਨਾ, ਉਹਨੂੰ ਦੱਸ ਕੇ ਜਾਇਆ ਕਰੀ, ਐਵੇਂ ਮੁੜ ਕੇ ਉਹ ਖਿੱਚਦੀ ਰਹਿੰਦੀ ਆ ਯਾਰ।
ਖਿਜਣ ਵਾਲੀ ਭਲਾ ਇਹਦੇ ਵਿੱਚ ਕਿਹੜੀ ਗੱਲ ਆ?
ਉਹਨੇ ਕੁੜੀ ਨੂੰ ਵੀ ਖਰੇ ਦੱਸਿਆ ਵਾ ਫੋਨ ਕਰਕੇ, ਆਂਦੀ ਮੇਰੀ ਗੱਲ ਕਰਾ ਇਹ ਉਹਨਾਂ। ਤੇ ਮੈਂ ਤਾਂ ਮੁੜ ਕੇ ਬੰਬੀ ਤੇ ਚੱਲ ਗਿਆ ਸੀ ਤੇ ਮੁੜ ਕੇ ਖਿਜਣ ਖਪਣ ਡਈ।
ਅੱਛਾ। ਘਰ ਤੇ ਹੁਣ ਆਪ ਨਹੀਂ ਖਲੋਂਦੇ ਤੇ ਮੈਂ ਦੱਸੋ ਹੁਣ ਮਗਰ ਮਗਰ ਫਿਰਦੀ ਚੰਗੀ ਲੱਗਦੀ ਆ?
ਉਹ ਯਾਰ ਉੱਥੇ ਵੀ ਕਿਹੜਾ ਸਾਹੇ ਦਾ ਕੰਮ ਸੀ ਵੀ ਜਰਾ ਜਾਣਾ ਹੀ ਜਾਣਾ ਸੀ। ਮਾੜਾ ਜਿਹਾ ਫੋਨ ਆ ਗਿਆ ਸੀ, ਚੱਲ ਕੁੜੀ ਵੀ ਹੋ ਕੇ ਚੱਲ ਜਾਂਦੀ ਤੇ ਉਹਦੇ ਵੀ ਕਲੇਜੇ ਨੂੰ ਠੰਡ ਪੈ ਜਾਂਦੀ।
ਦੱਸ ਹੁਣ ਜੇ ਫੋਨ ਆਇਆ ਸੀ ਤੁਹਾਨੂੰ ਜਾਣਾ ਤੇ ਪੈਣਾ ਸੀ। ਤੁਸੀਂ ਵੀ ਬਸ ਇੱਕੋ ਗੱਲ ਕਰੀ ਜਾਂਦੇ ਮੰਮੀ ਵਾਂਗੂ ਹੀ।
ਨਾ ਉੱਥੇ ਕੋਈ ਕੰਮ ਹੀ ਨਾ ਲੈਣ ਨਾ ਦੇਣ, ਐਵੇਂ ਚੱਲ ਗਏ ਅਸੀਂ ਉੱਥੇ। ਮੈਂ ਤਾਂ ਆਖਿਆ ਪਤਾ ਨਹੀਂ ਕਿੰਨਾ ਕੁ ਰਫੜ ਪਿਆ ਉੱਥੇ ਵੀ ਜਿਹੜਾ ਜ਼ਰੂਰੀ ਜਾਣਾ ਪੈਣਾ।
ਚੱਲ ਜਾਣਾ ਤੇ ਪੈਣਾ ਸੀ ਨਾ, ਭਾਵੇਂ ਫੋਨ ਤਾਂ ਉਹਨਾਂ ਦਾ ਆਇਆ ਸੀ ਨਾ।
ਉਹ ਜਾਣਾ ਤੇ ਹੈਗਾ ਏ, ਮੈਂ ਕਿਹਾ ਚੱਲ ਅਗਲੇ ਦਿਨ ਚੱਲ ਜਾਂਦੇ।
ਅਗਲੇ ਦਿਨ ਅਗਲੇ ਦਿਨ ਕਰਦੇ ਨੂੰ ਤੁਹਾਨੂੰ ਹਫ਼ਤਾ ਹੋ ਗਿਆ ਅੱਗੇ।
ਉਹ ਚੱਲ ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਤੇ ਪਾ ਮਿੱਟੀ ਤੇ ਗਾਂਹ ਤੈਨੂੰ ਦੱਸ ਕੇ ਜਾਇਆ ਕਰਨਾ ਜਿੱਥੇ ਜਾਣਾ।
ਮਾਤਾ ਆਪ ਘਰ ਨਹੀਂ ਖਲੋਂਦੀ ਤੇ ਹੁਣ ਆ ਕੇ ਤੇ ਹੁਣ ਮੇਰੇ ਦੁਆਲੇ ਹੋਈ ਜਾਂਦੇ ਆ। ਉਹਨੂੰ ਵੀ ਥੋੜਾ ਬਹੁਤਾ ਸਮਝਾਇਆ ਕਰੋ ਵੀ ਬਹੁਤਾ ਨਾ ਜਾਇਆ ਕਰ ਕਿਸੇ ਦੇ ਘਰ।
ਉਹ ਕਿਹਾ ਵਾ, ਉਹਨੂੰ ਵੀ ਕਿਹਾ ਵਾ, ਤੇਰਾ ਕੀ ਇਰਾਦਾ ਉਹਨੂੰ ਨਹੀਂ ਮੈਂ ਕਿਹਾ? ਉਹਨੂੰ ਵੀ ਕਹਿ ਕੇ ਆਇਆ ਵਾਂ।
ਪਰ ਏਦਾਂ ਥੋੜਾ ਚਾਹੀਦੀ ਆ, ਫੇਰ ਆਖਣਾ ਲੈ ਨਹੁੰ ਮਗਰ ਮਗਰ ਤੁਰੀ ਫਿਰਨ ਦੀ ਆ, ਫੇਰ ਦੂਜੇ ਪਾਸੇ ਹੋ ਜਾਣਾ ਵਾ।
ਯਾਰ ਮੈਂ ਤਾਂ ਤੈਨੂੰ ਆਖਿਆ ਸੀ ਤੂੰ ਮੋਟਰਸਾਈਕਲ ਲਾਗੇ ਖਲੋ ਤੇ ਮੈਂ ਆਵਾਜ਼ ਦੇ ਕੇ ਤੈਨੂੰ ਆ ਜਾਣਾ ਸੀ।
ਚਲੋ ਠੀਕ ਆ ਬਾਬਾ, ਨਹੀਂ ਕਹਿੰਦੀ, ਪੁੱਛ ਕੇ ਹੀ ਚੱਲ ਜਿਆ ਕਰਾਂਗੇ। ਜਾਣਾ ਹੀ ਨਹੀਂ ਅੱਵਲ ਤੇ ਕਿਤੇ ਜਾਣਾ ਕਿੱਥੇ ਆ। ਹੁਣ ਹੋ ਆਏ, ਫੇਰ 3-4 ਮਹੀਨੇ ਲੰਘ ਜਾਣੇ, ਫਿਰ ਜਾਣਾ ਕਿੱਥੇ ਆ?
ਉਹ ਚੱਲ ਜੇ ਕਿਤੇ ਜਾਣਾ ਵੀ ਪਏ ਚੱਲ ਦੱਸ ਕੇ ਚੱਲ ਜੇ, ਇਹਨੂੰ ਦੱਸਣ ਦਾ ਕੀ ਭਾਰ ਵਾ।
ਉਹ ਚੰਗਾ, ਦੱਸ ਦਿਆ ਕਰੂੰਗੀ। ਹੋਰ ਦੱਸੋ?
ਹੋਰ ਤੇ ਕੁਛ ਨਹੀਂ, ਇਹੋ ਕੁਛ ਹੀ ਕਹਿਣਾ ਸੀ, ਮੈਂ ਕਿਹਾ ਕੱਲ ਬੋਲਣ ਬੜਾ ਡਈ ਸੀ ਤੇ ਚੱਲ।
ਬੋਲਣ ਦੀ ਤੇ ਉਦਾਂ ਹੀ ਆਦਤ, ਉਦਾਂ ਦੀ ਮੈਂ ਠੀਕ ਨਹੀਂ ਆ ਤੇ ਬੋਲਣ ਲੱਗੀ ਵਹਿੰਦੀ ਨਹੀਂ ਆ ਵੀ ਕੀ ਬੋਲਣਾ ਆ ਤੇ ਕੀ ਨਹੀਂ ਬੋਲਣਾ ਮੈਂ।
ਉਹ ਚੱਲ ਕੋਈ ਗੱਲ ਨਹੀਂ, ਜਾ ਚਾਹ ਘੁੱਟ ਬਣਾ ਕੇ ਲਿਆ, ਮੇਰੇ ਤਾਂ ਅੱਗੇ ਸਿਰ ਪੀੜ ਹੋਣ ਡਈ। ਮਾਤਾ ਵਾ ਤੇ ਉਹ ਇਹ ਤੋਂ ਵੱਧ ਵਾ ਤੇ ਜੇ ਆ ਤੇ ਇਹ ਉਹ ਤੋਂ ਵੱਧ ਵਾ।
ਮੇਰਾ ਇਰਾਦਾ ਸਬਜ਼ੀ ਸੁਬਜ਼ੀ ਬਣਾ ਕੇ ਨਾ ਫੇਰਾ ਮਾਰ ਹੀ ਆਉਂਦੀ ਆ, ਕਿਉਂਕਿ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਵੀ ਮੈਨੂੰ ਕਹਿ ਤਾ ਮੈਂ ਸਹੁਰੇ ਜਾਣਾ ਵਾ ਤੇ ਉਧਰ ਮੰਮੀ ਨੂੰ ਇਹਨੇ ਕੁਛ ਵੀ ਨਹੀਂ ਦੱਸਿਆ। ਚਲਾਕੀਆਂ ਕਰਦੇ ਕੀ ਫਿਰਦੇ ਆ। ਚੱਲ ਮੈਂ ਜਾਊਂਗੀ, ਸੁਣੂੰਗੀ ਤਾਂ ਸਹੀ, ਨਾਲੇ ਲਵਲੀ ਦੇ ਕੰਨ ਖਿੱਚ ਕੇ ਆਉਂਗੀ ਵੀ ਕੋਈ ਅਕਲ ਨੂੰ ਹੱਥ ਮਾਰ, ਹੁਣ ਤੂੰ ਸਿਆਣਾ ਹੋਇਆ ਵਾ, ਝੂਠ ਮਾਰ ਕੇ ਨਹੀਂ ਜਾਈਦਾ ਹੁੰਦਾ, ਕਰਦਾ ਕੀ ਫਿਰਦਾ ਵਾ ਤੂੰ। ਇਹਨਾਂ ਨੇ ਤਾਂ ਮੈਨੂੰ ਕਹਿਣਾ ਵੀ ਕੱਲ ਫੋਨ ਆਇਆ ਤਾਂ ਅੱਜ ਤੂੰ ਤੁਰ ਪਈ ਆ, ਪਰ ਹੁਣ ਕੀ ਕਰਾਂ, ਮੇਰੀ ਵੀ ਮਜਬੂਰੀ, ਮੈਨੂੰ ਜਾਣਾ ਹੀ ਪੈਣਾ ਵਾ।
ਰਮਨ, ਕੀ ਬਣਾ ਦੇ ਲੱਗੀ ਆ?
ਮੈਂ ਨਾ ਦਾਲ ਬਣਾ ਕੇ ਨਾ ਚਣਿਆਂ ਦੀ ਤੇ ਤੜਕਾ ਲਾ ਚੱਲੀ, ਤੇ ਮੇਰਾ ਇਰਾਦਾ ਵੀ ਅੱਜ ਮੈਂ ਪਿੰਡੋਂ ਹੋ ਕੇ ਆਵਾਂ।
ਚੱਲ ਵੇਖ ਲੈ ਮਰਜ਼ੀ ਆਪਣੀ।
ਆਹੋ, ਅੱਜ ਹੋ ਹੀ ਆਉਂਦੀ ਆ, ਕਰਨ ਨੂੰ ਨਾਲ ਲੈ ਜਾਂਦੀ ਆ। ਤੇ ਕਰਨੇ ਕੀ ਕਹਿਣਾ ਵਾ, ਕਰਨੇ ਚਲੀ ਜਾਣਾ ਵਾ, ਤੇ ਤੁਸੀਂ ਰਿਓ ਘਰੇ ਹੀ ਅੱਜ।
ਪੁੱਛ ਲੈ ਭਲਾ ਕਰਨ ਨੂੰ ਕੀ ਕਹਿੰਦਾ। ਚੱਲ ਏਦਾਂ ਕਰ ਲਾ।
ਠੀਕ ਆ ਨਾ? ਮਾਤਾ ਨੇ ਕੱਲ ਫੋਨ ਕੀਤਾ, ਮੈਨੂੰ ਆਵਾਜ਼ ਜੀ ਵੀ ਨਹੀਂ ਉਹਦੀ ਚੰਗੀ ਲੱਗੀ, ਤੇ ਨਾਲੇ ਲਵਲੀ ਵੀ ਪਰਸੋਂ ਕਹਿਣ ਡਿਆ ਵੀ ਭੈਣ ਆਵੀਂ ਹੋ ਕੇ ਜਾਵੀਂ, ਤੇ ਮੈਂ ਕਿਹਾ ਚੱਲ ਹੋ ਹੀ ਆਉਂਦੀ ਫਿਰ।
ਮੇਰੀ ਗੱਲ ਸੁਣੋ, ਇਹਦੇ ਫੋਨ ਤੇ ਕੱਲ ਤੁਹਾਡੀ ਗੱਲ ਹੋਈ ਆ ਤੇ ਹੁਣ ਐਡੀ ਛੇਤੀ ਪਤਾ ਲੈਣ ਵੀ ਚੱਲ ਜਾਣਾ?
ਪਤਾ ਲੈਣ ਨਹੀਂ ਜਾਣਾ, ਮੈਨੂੰ ਕਦੋਂ ਦੀ ਗਈ ਕਿੰਨਾ ਚਿਰ ਹੋ ਗਿਆ ਵਾ। ਮੁੜ ਕੇ ਤੁਸੀਂ ਕਹਿਣਾ ਵਾ ਕਣਕ ਵੱਢਣੀ ਆ, ਫਿਰ ਕਹਿਣਾ ਤੂੜੀ ਬਣਾਉਣੀ ਆ, ਫਿਰ ਤੇ ਬਿਲਕੁਲ ਨਹੀਂ ਨਿਕਲਿਆ ਜਾਣਾ। ਇਹੋ ਦੋ ਚਾਰ ਦਿਨ ਵਾ, ਜੇ ਜਾਇਆ ਗਿਆ ਤੇ ਜਾਇਆ ਗਿਆ।
ਚੱਲ ਏਦਾਂ ਕਰ, ਫਿਰ ਪੁੱਛ ਲੈ ਕਰਨ ਨੂੰ।
ਕੋਈ ਨਹੀਂ, ਮੈਂ ਕਰਨ ਨੂੰ ਪੁੱਛਦੀ ਆ ਕੀ ਆਂਦਾ ਵਾ।
ਤੇ ਜਾਂ ਫਿਰ ਹੋ ਸੁਖਤੇ ਸੁਖਤੇ ਜਾਓ ਤੇ ਮੁੜ ਕੇ ਟਾਈਮ ਨਾਲ ਆਪਣੇ ਘਰ ਨੂੰ ਆਇਓ।
ਨਹੀਂ ਕੋਈ ਗੱਲ ਨਹੀਂ, ਮੋਟਰਸਾਈਕਲ ਤੇ ਝੱਟ ਅਸੀਂ ਚੱਲ ਜਾਣਾ, ਅੱਧੇ ਘੰਟੇ ਦਾ ਰਾਹ ਵਾ, ਤੇ ਟਾਈਮ ਨਾਲ ਹੀ ਆ ਜਾਂਗੇ ਉੱਧਰ।
ਚੱਲ ਏਦਾਂ ਕਰ ਲਾ, ਮਾਰ ਲਾ ਕਰਨ ਨੂੰ ਆਵਾਜ਼, ਕੀ ਕਹਿੰਦਾ।
ਕੋਈ ਨਹੀਂ, ਮੈਂ ਮਾਰਦੀ ਆ।
ਉਹ ਉੱਥੇ ਖਲੋਤਾ, ਮਾਰਾਂ ਆਵਾਜ਼ ਇਹਨੂੰ?
ਮਾਰਿਓ ਆਵਾਜ਼ ਉਹਨੂੰ।
ਕਰਨ।
ਇਹ ਕੱਲ ਤੇ ਫੋਨ ਆਇਆ ਸੀ ਤੇ ਅੱਜ ਤੂੰ ਚੱਲ ਜਾਣਾ, ਦੱਸ ਜਾਣਾ ਹੀ ਨਹੀਂਗਾ। ਜਦੋਂ ਨਹੀਂ ਸੀ ਵਿਆਹਿਆ ਉਦੋਂ ਝੱਟ ਚੱਲ ਜਾਂਦੀ ਹੁੰਦੀ ਸੀ, ਤੇ ਜਿਉਂ ਵਿਆਹ ਹੋਇਆ ਵਾ ਅੰਤਰਾ ਤੇ ਮੈਂ ਤੇ ਸਗੋਂ।
ਹਾਂਜੀ ਮੰਮੀ, ਪਾਪਾ ਵਾਜਾਂ ਮਾਰਨ ਡੇ।
ਪਾਪਾ ਆਵਾਜ਼ਾਂ ਮਾਰਨ ਡੇ ਸੀ, ਮੇਰਾ ਇਰਾਦਾ ਸੀ ਚੱਲ ਹਾਂ ਤੇਰੇ ਨਾਨਕਿਆਂ ਤੋਂ ਹੋਈਏ।
ਅੱਜ ਜਾਣਾ ਵਾ?
ਆਹੋ।
ਚਲੋ ਚੱਲੀਏ ਫਿਰ, ਮੈਂ ਤਾਂ ਤਿਆਰ ਹੀ ਆ।
ਤੇ ਆਹੋ, ਤੇ ਹੱਕ ਪੜੇ ਤੂੰ ਪਾਈ ਆ, ਮੈਂ ਵੀ ਚੁੰਨੀ ਲੈਣੀ, ਏਦਾਂ ਹੀ ਚੱਲ ਜਾਣਾ।
ਆਹੋ ਆਹੋ, ਚਲੋ ਫਿਰ ਚੱਲੀਏ।
ਪੇਕਿਆਂ ਦੇ ਘਰ ਕਿਹੜੀ ਗੱਲ ਹੁੰਦੀ ਆ। ਮੈਂ ਨਾ ਮਾੜੀ ਜਿਹੀ ਆ ਸਬਜ਼ੀ ਦਾਲ ਨੂੰ ਤੜਕਾ ਲਾ ਲਾ।
ਅੱਛਾ ਚਲੋ ਲਾ ਲਓ, ਕੋਈ ਗੱਲ ਨਹੀਂ।
ਪਾਪਾ ਤੇਰੀ ਰੋਟੀ ਖਾਣੀ ਬਾਅਦ ਚ ਖਾਂਦੇ ਰਹਿਣਗੇ।
ਠੀਕ, ਲਾ ਲਓ, ਕੋਈ ਗੱਲ ਨਹੀਂ। ਮੈਂ ਮੋਟਰਸਾਈਕਲ ਸਾਫ਼ ਕਰ ਲੈਣਾ ਜੇਕਰ।
ਤੇ ਤੂੰ ਵੀ ਰੋਟੀ ਕਰ ਲਾ, ਤੇ ਨਾਲੇ ਨਾ ਦੋ ਬੁਰਕੀਆਂ ਰੋਟੀ ਤੂੰ ਵੀ ਖਾ ਲਾ।
ਖਾ ਲੈਣਾ, ਕੋਈ ਗੱਲ ਨਹੀਂ।
ਚੰਗਾ ਚੱਲ, ਮੁੰਡਾ ਵੀ ਸਹਿਮਤ ਹੋ ਹੀ ਗਿਆ ਵਾ ਵੀ ਚੱਲ ਜਾਂਦੇ ਮੰਮੀ, ਕੋਈ ਗੱਲ ਨਹੀਂ। ਦਵਾ ਦਵ ਨਾ ਵੇਖਾਂ ਦਾਲ ਤੇ ਉੱਥੇ ਲਾਗੇ ਬਹਿ ਕੇ ਤੜਕਾ ਲਾ ਲੈਣੀ ਆ।
ਮੰਮੀ, ਮੰਮੀ,
ਆ ਗਈ ਪੁੱਤ।
ਆ ਜਾਓ ਫਿਰ ਚੱਲੀਏ। ਮੋਟਰਸਾਈਕਲ ਧੋਤਾ ਤੇ ਮੈਂ ਗੇਟ ਗਾੜੀ ਲਾਇਆ ਵਾ, ਆ ਜਾਓ।
ਚੱਲ ਚੱਲ।
ਲੇਟ ਹੋਏ ਨਾ ਮੁੜ ਕੇ, ਆ ਜਾਓ।
ਹੁਣ ਘਰ ਦੇ ਕੰਮ ਕਰਦਿਆਂ ਤੇ ਲੇਟ ਹੋ ਹੀ ਜਾਈਦਾ ਵਾ। ਦੁਪਹਿਰ ਚੜ ਗਈ ਆ, ਪਰ ਰੋਟੀ ਪਾਣੀ ਕਰਕੇ ਹੀ ਜਾਣਾ ਸੀ।
ਚੰਗਾ ਫਿਰ ਪਾਪਾ।
ਚੱਲੇ ਜੇ ਮਾਂ ਪੁੱਤ?
ਆਹੋ ਚੱਲੇ ਆ, ਹੋਈ ਅਸੀਂ ਫਿਰ।
ਤੇ ਜਾਇਓ ਕਰਨ, ਧਿਆਨ ਨਾਲ ਪੁੱਤ ਚਲਾਈ, ਟ੍ਰੈਫਿਕ ਬੜੀ ਓ।
ਆਹੋ ਇਹ ਤਾਂ ਗੱਲ ਹੈ ਪਾਪਾ, ਚਲੋ ਕੋਈ ਗੱਲ ਨਹੀਂ।
ਠੀਕ ਆ, ਤੇ ਜੇ ਜਾਣਾ ਤੇ ਛੇਤੀ ਆਇਓ ਫਿਰ ਹੈਂ।
ਕੋਈ ਨਹੀਂ, ਛੇਤੀ ਆ ਜਾਂਗੇ, ਰੋਟੀ ਮੈਂ ਪਕਾਤੀ ਆ, ਖਾ ਲਿਓ ਤੁਸੀਂ ਫਿਰ।
ਚੱਲ ਠੀਕ ਆ।
ਚਲੋ ਠੀਕ ਆ, ਚੰਗਾ ਫਿਰ।
ਆ ਟਾਈਮ ਨਾਲ ਆ ਜਾਇਓ। ਜਨਾਨੀਆਂ ਨੂੰ ਵੀ ਨਾ ਬਾਜੀ ਚਾਹੀਦਾ ਵਾ। ਪਤਾ ਨਹੀਂ ਫੋਨ ਤੇ ਉਹਨਾਂ ਕੀ ਕਿਹਾ ਤੇ ਕੀ ਨਹੀਂ, ਤੇ ਜਾਨ ਖਾ ਲਈ ਆ ਵੀ ਮਾਤਾ ਨਹੀਂ ਠੀਕ, ਮਾਤਾ ਨਹੀਂ ਠੀਕ। ਚੱਲ ਨਾਲੇ ਚਾਅ ਲੱਥ ਜੂਗਾ ਇਹਦਾ ਵੀ।
ਚੱਲ ਗੇਟ ਵੀ ਖੁੱਲਾ ਹੀ ਆ। ਆਹ ਵੇ ਖੁੱਲਾ ਥਾਂ ਕਿੰਨਾ ਪਿਆ ਤੇ ਇਹਨਾਂ ਦੇ ਸਬਜ਼ੀ ਇੱਥੇ ਮਾਸਾ ਲਾ ਛੱਡੀਏ। ਬੰਦਾ ਭਿੰਡੀਆਂ ਭੁੰਡੀਆਂ ਹੀ ਲਾ ਲੈਂਦਾ ਨਾ, ਅੱਗੇ ਤੇ ਕੱਲਾ ਸੀ, ਹੁਣ ਤੇ ਦੋਵੇਂ ਜੀ ਆ।
ਇੱਕ ਵਾਰੀ ਮੰਮੀ ਮੈਂ ਫੋਨ ਕਰਕੇ ਪੁੱਛਿਆ ਸੀ ਵੀ ਨਾਨੀ ਹੁਣ ਘਰੇ ਹੀ ਆ?
ਉਹ ਘਰੇ ਹੀ ਹੁਣ, ਇਹਨਾਂ ਕਿੱਥੇ ਜਾਣਾ ਵਾ?
ਆਹੋ ਚਲੋ, ਇਹ ਪਤਾ ਨਹੀਂ ਨਾ ਹੁੰਦਾ ਕਈ ਯਾਰ।
ਆਹੋ, ਆ ਜਾਉਂਦੇ, ਘਰੇ ਹੀ ਆ।
ਦੋਵੇਂ ਮਾਂ ਪੁੱਤ ਫੇਰ ਤੁਰੇ ਆਉਂਦੇ ਆ। ਹਲੇ ਕੱਲ ਮਨਾ ਕੀਤਾ ਸੀ ਤੇ ਅੱਜ ਫੇਰ ਆ ਗਈ ਆ। ਪਤਾ ਨਹੀਂ ਕਿਦਾਂ ਦੀ ਆ ਇਹ। ਇਹਦੇ ਵੀ ਇਰਾਦੇ ਹੋਣਾ ਵਾ ਕੁਛ ਨਾ ਕੁਛ ਲੈ ਹੀ ਆਵਾਂ ਜਾ ਕੇ, ਇਹਦਾ ਕੁਛ ਜੀ ਲੱਗਣ ਦਿਆ ਹੋਣਾ ਵਾ ਘਰ। ਹੁਣ ਬਹਿ ਗਈਆਂ ਹੋਣੀਆਂ ਮਾਵਾਂ ਧੀਆਂ, ਮਿੱਠੀਆਂ ਫਿੱਕੀਆਂ ਮਾਰਨਗੀਆਂ ਤੇ ਨਾਲੇ ਹੁਣ ਕੁਛ ਨਾ ਕੁਛ ਲੈ ਜਾਊਗੀ ਆ ਕੇ। ਮੈਨੂੰ ਤਾਂ ਇਸੇ ਗੱਲ ਦਾ ਡਰ ਲੱਗਾ ਰਹਿੰਦਾ ਵੀ ਕਿਤੇ ਕੁਛ ਦੇ ਨਾ ਦਵੇ, ਪਰ ਮਾਤਾ ਨੇ ਕੁਛ ਨੂੰ ਦੇਣ ਤੋਂ ਬਿਨਾਂ ਇਹਨੂੰ ਜਾਣ ਨਹੀਂ ਦੇਣਾ। ਦੇਣਾ ਤੇ ਜ਼ਰੂਰ ਵਾ ਇਹਨੂੰ, ਪਰ ਅੱਜ ਮੈਂ ਲਾਗੇ ਹੀ ਰਹਿਣਾ ਵਾ। ਵੇਖਣਾ ਸਹੀ ਭਈ ਦਿੰਦੀ ਕੀ ਆ ਭਲਾ। ਵੇਹਨੀ ਆ ਨਾ ਜਾ ਕੇ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਪੁੱਤ?
ਵਧੀਆ ਵਧੀਆ ਨਾਨੀ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਚੰਗਾ ਹੋਇਆ ਧੁੱਪ ਚੜ੍ਹ ਨਹੀਂ ਡਈ ਹੈਗੀ ਹੈਂ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਸਭ ਠੀਕ ਠਾਕ, ਬਹਿ ਜਾਓ।
ਲਵਲੀ ਤੇ ਰੁਪਿੰਦਰ ਨਹੀਂ ਦਿਖਣ ਡੇ, ਘਰੇ ਹੀ ਆ ਗਏ ਕਿਤੇ?
ਇੱਥੇ ਹੀ ਤੇ ਹੋਣੇ ਕਿਤੇ ਬਾਹਰ ਅੰਦਰ।
ਹੋਰ ਤੁਸੀਂ ਸੁਣਾਓ, ਸਿਹਤ ਠੀਕ ਆ?
ਹਾਂ, ਕੰਮਾਂ ਵਿੱਚ ਹੈਂ, ਆਪ ਤੇ ਠੀਕ ਵਾ। ਇਹ ਦਵਾਈ ਚੰਗੀ ਲੱਗੀ ਮੈਨੂੰ ਹੁਣ।
ਅੱਛਾ ਅੱਛਾ, ਨਹੀਂ ਕੋਈ ਨਹੀਂ, ਟਾਈਮ ਨਾਲ ਖਾਈ ਜਾਓ।
ਆਹ ਨਹੀਂ, ਖਾਈ ਜਾਣ ਡਈ ਆ। ਲਿਆਉਣੀ ਪਰਸੋਂ ਚੌਥ ਫੇਰ, ਆਪੇ ਜਾ ਕੇ ਲਿਆਉਣਗੇ।
ਅੱਛਾ ਅੱਛਾ, ਨਹੀਂ ਲੈ ਆਉਣਗੇ ਕਿ ਦੋਵੇਂ ਜਾਣੇ।
ਆਹੋ।
ਹੁਣ ਇਹ ਆ ਵੀ ਜਦੋਂ ਸਰੀਰ ਇਦਾਂ ਦਾ ਫਿਰ ਦਵਾਈਆਂ ਦੇ ਨਾਲ ਹੀ ਆ।
ਅੱਜ ਇਹਦਾ ਫਾਇਦਾ ਵਾ ਦਵਾਈ ਨਾਲ, ਉਹ ਦਵਾਈ ਲਿਆਉਣੀ ਚਾਹੀਦੀ ਆ।
ਹਾਂ।
ਚੰਗੇ ਲੱਗੀਦਾ ਚਲੋ।
ਕਿੱਥੇ ਗਏ ਆ? ਇਹ ਨਹੀਂ ਬਾਹਰ।
ਆ ਜਾਂਦੇ ਆ।
ਅੱਛਾ ਜੀ।
ਸਤਿ ਸ੍ਰੀ ਅਕਾਲ। ਹੋਰ ਪਿੰਦਰ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ ਬਾਊ।
ਅੱਛਾ, ਕਰਨਾ ਆਇਆ ਨਾਲ?
ਹਾਂ, ਕਰਨ ਆਇਆ ਵਾ, ਛੁੱਟੀ ਸੀ ਤੇ ਮੈਂ ਕਿਹਾ ਬੱਸ 'ਚ ਕਿੱਥੇ ਜਾਊਂਗੀ ਮੈਂ, ਧੁੱਪ ਬੜੀ ਆ, ਨਾਲ ਗਰਮੀ ਹੋ ਗਈ ਆ।
ਅੱਛਾ। ਨਹੀਂ ਨਹੀਂ, ਚੱਲ ਚੰਗਾ ਕੀਤਾ। ਮੋਟਰਸਾਈਕਲ ਤੇ ਆਏ ਹੋਣੇ ਆ?
ਹਾਂ, ਮੋਟਰਸਾਈਕਲ ਤੇ ਆਏ ਆ।
ਤੇ ਭਾਜੀ ਨੂੰ ਲੈ ਆਉਂਦੇ ਨਾਲ।
ਭਾਜੀ ਫਿਰ ਹੁਣ ਤੈਨੂੰ ਪਤਾ ਘਰ ਵੀ ਇੱਕ ਜਾਣਾ ਚਾਹੀਦਾ।
ਆਹੋ ਚੱਲ ਇਹ ਤੇ ਹੈ ਹੀ ਆ।
ਆਹ ਮੇਰਾ ਚੰਗਾ ਵਾ।
ਆਹ ਚਲੋ ਚਾਹੀਦਾ ਹੀ ਆ, ਘਰ ਫਿਰ ਸੁੰਨਾ ਕਿੱਥੋਂ ਛੱਡਿਆ ਜਾਂਦਾ ਵਾ।
ਧੁੱਪੇ ਛਾਵੇਂ ਕਰਨੇ।
ਹਾਂ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅਸੀਂ ਦੋਵੇਂ ਜਾਣੇ ਹੋ ਆਉਂਦੇ ਆ।
ਹੂੰ। ਚਲੋ ਵਧੀਆ ਕੀਤਾ ਵਾ।
ਫਿਰ ਅਗਲੀ ਵਾਰ ਆਵਾਂਗੇ ਤੇ ਇਹਨਾਂ ਨੂੰ ਲੈ ਆਵਾਂਗੇ, ਕਰਨ ਘਰ ਆਊਗਾ। ਹੋਰ ਤੁਸੀਂ ਸੁਣਾਓ?
ਜਾ ਠੰਡਾ ਠੰਡਾ ਪਾਣੀ ਲਿਆ।
ਹਾਂਜੀ ਬਸ ਠੀਕ ਠਾਕ, ਵਧੀਆ ਵਾ।
ਬੋਲਦੀ ਨੀ। ਜਾ ਪੁੱਤ, ਠੰਡਾ ਤੇ ਲਿਆ ਹੋਣਾ, ਕੱਲ ਮੈਂ ਬੋਤਲ ਲਿਆਂਦੀ ਸੀ ਤੁਹਾਡੇ ਵਾਸਤੇ।
ਆ ਲਿਆਉਣੀ ਆ, ਕੋਈ ਗੱਲ ਨਹੀਂ।
ਹਾਂ, ਤੇ ਲਿਆਓ ਤੇ ਚਾਹ ਬਣਾਉਂਦੇ ਆ।
ਮਾਤਾ ਸਾਡੀ ਦਾ ਵੀ ਨਾ ਕੋਈ ਹਾਲ ਨਹੀਂ ਆ। ਬੋਤਲ ਇੱਕ ਕੱਲ ਦੀ ਲੈ ਆਈ ਆ ਤੇ ਬਸ ਹੁਣ ਉਹੋ ਹੀ ਸੁਣਾਈ ਜਾਣੀ ਆ। ਮੈਂ ਤਾਂ ਕੋਲਡ ਡਰਿੰਕ ਦੀ ਬੋਤਲ ਲਿਆਂਦੀ ਸੀ, ਇਹ ਨਾ ਉਹ ਲੈ ਆ। ਪਾਣੀ ਦਿੰਦੀ ਆ ਨਾ, ਉੱਥੇ ਕਿਹੜੇ ਠੰਡੇ ਪੀਂਦੀ ਆਉਂਦੀ ਵੀ ਠੰਡੇ ਹੀ ਪੀਂਦੀ ਆਉਂਦੀ ਆ। ਪਾਣੀ ਫੜਾਉਂਦੀ ਆ।
ਨਾਨੀ ਜੀ, ਮਾਮੂ ਕਿੱਥੇ ਗਏ ਆ?
ਹਾਂ।
ਲੱਭਣ ਨਹੀਂ ਡੇ ਅੰਦਰ।
ਉਹ ਨਾ ਇੱਥੇ ਮੁੰਡੇ ਆਏ ਤੇ ਲੈ ਗਏ ਹੋਣੇ ਮਸ਼ੀਨ, ਆਂਦੇ ਵੀ ਪਿੱਛੇ ਚੱਲੀਏ ਤੇ ਮਿਲ ਜੇ ਤੇ ਕਣਕ ਵਢਾ ਲਈਏ।
ਅੱਛਾ ਅੱਛਾ।
ਪਤਾ ਬੱਦਲ ਦਾ ਕੋਈ ਪਤਾ, ਰੋਜ਼ ਦੇ ਲੁੱਬੀ ਉੱਠਦੇ ਆ।
ਠੀਕ ਠੀਕ।
ਸਹੀ ਗੱਲ ਵਾ,
ਹਾਂਜੀ, ਇਹ ਤਾਂ ਗੱਲ ਹੈ।
ਆਹੋ।
ਵੱਡੀ ਹੋਵੇ ਤੇ ਫਿਕਰ ਮੁੱਕਾ ਹੁੰਦਾ ਵਾ।
ਆਹੋ।
6 ਮਹੀਨਿਆਂ ਦੀ ਮਿਹਨਤ ਵਾ ਇਹ ਵੀ।
ਬਿਲਕੁਲ।
ਹਾਂ।
ਮੈਂ ਸੁੱਖ ਦਾ 10 ਕਿੱਲਿਆਂ ਵਿੱਚ ਫਿਰਨੀ ਆ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਆ ਲਓ ਪਾਣੀ। ਸਤਿ ਸ਼੍ਰੀ ਅਕਾਲ ਬਹੂ, ਆ ਲਓ ਪਾਣੀ। ਤੁਸੀਂ ਪੀਣਾ ਵੀ? ਅੱਛਾ।
ਹੋਰ ਪਿੰਦਰ, ਤੂੰ ਸੁਣਾ?
ਹਾਂਜੀ, ਠੀਕ ਠਾਕ ਦੀਦੀ, ਵਧੀਆ ਆ।
ਪਿੰਡ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਸਭ ਠੀਕ ਠਾਕ ਆ।
ਚੱਲ ਵਧੀਆ ਹੀ ਚਾਹੀਦੇ। ਤਾਂ ਰਾਈ ਉਹਨਾਂ ਕਣਕ ਕੁਣਕ ਕਿ ਨਹੀਂ ਅਜੇ?
ਆ ਨਹੀਂ ਨਹੀਂ, ਹਾਲੇ ਕਿੱਥੇ।
ਅੱਛਾ, ਮੀਂਹ ਨੇ ਲੇਟ ਕਰਤੀ ਆ, ਉਦਾਂ ਤੇ ਟਾਈਮ ਹੀ ਵੱਢਣ ਦਾ।
ਹਾਂਜੀ। ਆਹੋ, ਨਹੀਂ ਨਹੀਂ, ਵੱਢੀ ਜਾਣੀ ਆ ਬਸ ਹੁਣ ਛੇਤੀਆਂ ਪਛੇਤੀਆਂ ਮਗਰੇ ਮਗਰ ਹੋਈ ਜਾਣੀਆਂ ਆ।
ਹਾਂ, ਉਹੀ ਆ ਨਾ, ਲੋਕਾਂ ਨੂੰ ਭੱਜ ਦੌੜ ਪਈ ਆ ਮੀਂਹ ਕਰਕੇ, ਬੱਦਲ ਤੇ ਝੱਟ ਹੀ ਆ ਜਾਂਦਾ ਵਾ।
ਹਾਂਜੀ। ਆਹ।
ਕਿੱਦਾਂ ਗਲੇ ਪਏ।
ਤੇ ਜਿਨ੍ਹਾਂ ਦੇ ਵੱਢੀਆਂ ਨੇ ਨਾ, ਉਹ ਸੁਕਾਉਣ ਡਏ ਨੇ ਮੰਡੀਆਂ ਦੇ ਵਿੱਚ।
ਹਾਂ, ਸਹੀ ਗੱਲ ਵਾ।
ਤੇ ਚਲੋ ਉਹ 2 ਦਿਨ ਬੰਦਾ ਲੇਟ ਵਢਾ ਲੇ।
ਚਲ ਕੋਈ ਨਹੀਂ, ਵੱਢੀ ਜਾਣੀ।
ਪਰ ਇਹੀ ਬੱਦਲ ਬੁੱਦਲ ਦਾ ਹੀ ਡਰ ਲੱਗਦਾ, ਉਹਦਾ ਤੇ ਚਲੋ ਕੋਈ ਗੱਲ ਨਹੀਂ ਆ, ਵੀ ਧੁੱਪ ਲੱਗੇ ਤੇ ਫਿਰ ਤਾਂ ਕੋਈ ਡਰ ਹੀ ਨਹੀਂ ਆ।
ਉਹੀ ਗੱਲ ਵੀ ਸਹੀ ਗੱਲ, 6 ਮਹੀਨਿਆਂ ਦੀ ਮਿਹਨਤ ਵਾ ਤੇ ਦਾਣੇ ਘਰ ਆ ਜਾਂਦੇ, ਫਿਕਰ ਮੁੱਕ ਜਾਂਦਾ ਵਾ।
ਹਾਂਜੀ।
ਹਾਂ।
ਉਹੋ ਹੀ ਨਾ।
ਹਮ।
ਤੇ ਜਾਂਦਾ ਸਕੂਲ ਕਰਨ?
ਕਰਨ ਜਾਂਦਾ ਵਾ।
ਅੱਛਾ।
ਹੁਣ ਛੁੱਟੀ ਸੀ ਅੱਜ ਇਹਨੂੰ ਐਤਵਾਰ ਦੀ, ਤੇ ਮੈਂ ਕਿਹਾ ਚੱਲ ਨਾਨਕਿਆਂ ਤੋਂ ਹੋਈਏ ਤੇਰਿਆਂ ਤੋਂ।
ਆਹ, ਅੱਜ ਐਤਵਾਰ ਦੀ ਛੁੱਟੀ ਹੋਣੀ ਹੈ। ਚੱਲ ਵਧੀਆ ਕੀਤਾ ਸਗੋਂ।
ਆਹੋ, ਫੇਰ ਮੈਂ ਕਿਹਾ ਸਕੂਲ ਜਾਣ ਡਿਆ ਪਿਆ, ਫੇਰ ਟਾਈਮ ਲੱਗਣਾ।
ਹਾਂ।
ਫਿਰ ਤੂੜੀ ਕਢਾਓ, ਦਾਣੇ ਕਢਾਓ, ਕਈ ਕੰਮ ਤੁਰ ਪੈਂਦੇ ਨੇ।
ਆਹੋ, ਇਹ ਮੈਨੂੰ ਕਰਨ ਡਏ ਸੀ ਫੋਨ ਤੇ ਤਾਂ ਗੱਲ ਹੁੰਦੀ ਰਹਿੰਦੀ ਆ, ਤੂੰ ਅੱਜ ਤਿਆਰ ਹੋ ਗਈ ਆ।
ਹਾਂ। ਅੱਛਾ।
ਤੇ ਮੈਂ ਕਿਹਾ ਮੁੜ ਕੇ ਤੁਸੀਂ ਕਹਿਣਾ ਕਣਕ ਵਢਾਉਣੀ ਆ, ਫੇਰ ਕਹਿਣਾ ਤੂੜੀ ਬਣਾਉਣੀ ਆ, ਫੇਰ ਮੇਰੇ ਕੋਲ ਜਾਇਆ ਨਹੀਂ ਜਾਣਾ।
ਅੱਛਾ। ਆ ਕਈ ਕੰਮ ਮੁੜ ਕੇ ਛੱਡ ਜਾਂਦੇ ਨੇ ਤੇ ਹੁਣ ਗਾੜੀ ਆ ਵੀ ਕਰ ਲਈਏ, ਉਹ ਵੀ ਕਰ
ਤੇ ਚੱਲ। ਹਾਂ,
ਫਿਰ ਮਗਰ ਝੋਨਾ ਆਖਣਾ ਲਾਭ ਲਾ ਲਓ।
ਲਈਏ।
ਸਹੀ ਗੱਲ ਵਾ, ਹੁਣ ਗਾੜੀ ਕੰਮ ਦੇ ਦੇਣ ਵਾ ਕੇ।
ਹਾਂ, ਨਹੀਂ ਜੀ, ਬੜੇ ਕੰਮ ਨੇ।
ਹਾਂ।
ਚਲੋ ਵਧੀਆ ਆ। ਚਲੋ ਮੈਂ ਚਾਹ ਬਣਾਉਣੀ ਆ।
ਆਪਣਾ ਚੱਲ ਅੰਦਰ ਉੱਥੇ ਬਈਏ ਹੁਣ। ਆ ਜਾ। ਚੱਲ।
ਆ ਜਾ ਕਰਨ।
ਉਹਨੇ ਆਪਣੇ ਮਾਮੂ ਨੇ ਵੇਖਣਾ ਕਿ ਕਿੱਧਰ ਗਏ ਆ।
ਆਹੋ। ਮੰਮੀ ਜੀ, ਨਹੁੰ ਕਰਦੀ ਆ ਸੇਵਾ, ਚੰਗੀ ਆ?
ਹਾਂ। ਨਹੀਂ, ਰੋਟੀ ਤੇ ਦੇ ਦਿੰਦੀ ਆ, ਚਲ ਚਾਹ ਨਾਲ ਚਾਹ ਤੇ ਰੋਟੀ ਨਾਲ ਰੋਟੀ।
ਹਾਂ।
ਪਰ ਇਹ ਆ ਵੀ ਜਾਂਦੇ ਕਿਤੇ ਆ, ਦੱਸਦੇ ਕਿਤੇ ਆ। ਮੁੰਡੇ ਨੇ ਕਦੀ ਇਹ ਕੰਮ ਨਹੀਂ ਕੀਤਾ।
ਹੂੰ।
ਤੋੜ ਪੇਕੇ ਗਈ, ਮੈਨੂੰ ਦੱਸ ਕੇ ਨਹੀਂ ਗਈ।
ਅੱਛਾ।
ਜਦੋਂ ਜੀ ਕਰਦਾ ਚੁੱਪ ਕਰਕੇ ਤੁਰ ਪੈਂਦੀ ਆ। ਤੇ ਇਹ ਕੋਈ ਗੱਲ ਥੋੜ੍ਹੀ ਆ, ਹੈ ਤਾਂ ਅਸੀਂ ਦੋਵੇਂ ਜਾਣੀਆਂ ਵਾ ਘਰ ਵਿੱਚ।
ਤੁਸੀਂ ਏਦਾਂ ਕਰੋ ਵੀ ਉਹਨੂੰ ਤਾਂ ਕੀ ਕਹਿਣਾ ਵਾ, ਜੇ ਕਿਹਾ ਫੇਰ ਕਹਿਣਾ ਵੀ ਸੱਸ ਨੋਕਾ ਟੋਕੀ ਕਰਦੀ ਆ।
ਆਹ।
ਤੁਸੀਂ ਲਵਲੀ ਨੂੰ ਸਮਝਾਇਆ ਕਰੋ ਵੀ ਪੁੱਤ ਮੇਰੇ ਕੋਲ ਦੋ ਚਾਰ ਨਹੀਂ ਗੇ।
ਉਹਦਾ ਤਾਂ ਖਹਿੜਾ ਹੀ ਨਹੀਂ ਛੱਡਦੀ ਤੇ ਇਕੱਲਾ ਤਾਂ ਹੋਣ ਦਿੰਦੀ ਨਹੀਂ ਉਹਨੂੰ, ਤੇ ਕਿੱਥੇ ਬੰਦਾ ਸਮਝਾਵੇ।
ਹੁਣ ਗੱਲ ਤੇ ਧੀ ਪੁੱਤ ਨਾਲ ਕਰਨੀ ਪੈਂਦੀ ਆ, ਉਹਨੇ ਸਮਝਾਉਣਾ ਵਾ, ਇਹਨੂੰ ਕੀ ਕਹਿਣਾ ਵਾ।
ਆਹੋ। ਉਹ ਮੈਂ ਤੇਰੇ ਕੋਲ ਘੱਲੂੰਗੀ ਨਾ ਤੇ ਤੂੰ ਇਹਨੂੰ ਸਮਝਾਵੀਂ।
ਕੋਈ ਨਹੀਂ, ਮੈਂ ਨਾ ਇਹਨੂੰ ਬਾਹਰ ਆਵਾਜ਼ ਮਾਰਦੀ ਆ, ਉਹ ਬਾਥਰੂਮ ਲਾਗੇ ਉੱਥੇ ਬਹਿ ਕੇ ਇਹਨੂੰ ਮੈਂ ਸਮਝਾਉਂਦੀ ਆ ਵੀ ਵੇਖ ਹੁਣ ਮਾਤਾ ਤੁਹਾਡੇ ਸਿਰ ਤੇ ਆ, ਤੁਸੀਂ ਦੱਸ ਕੇ ਨਹੀਂ ਜਾਂਦੇ, ਮਗਰੋਂ ਉਹਨੂੰ ਕੁਝ ਹੋ ਜਾਏ ਤੇ ਕੌਣ ਵੇਖੇ।
ਆਹੋ। ਕਈ ਤਾਂ ਰਿੜ ਗਏ ਨੇ।
ਆਪੇ ਦਵਾਈ ਖਾਂਦੀ ਆ।
ਆਹੋ।
ਪਰ ਨਹੀਂ,
ਤੇ ਕੋਈ ਪਤਾ ਹੁੰਦਾ ਉਹ ਟਾਈਮ ਦਾ, ਕਿਹੜੇ ਵੇਲੇ ਮਾੜਾ ਟਾਈਮ ਆ ਜਾਣਾ।
ਮੈਨੂੰ ਤੇ ਨਾ ਫੋਨ ਤੇ ਸੁਣ ਕੇ ਬੜਾ ਹੋਰ ਤਰ੍ਹਾਂ ਹੋਇਆ।
ਹਾਂ।
ਤੁਸੀਂ ਮੈਨੂੰ ਆਂਦੇ ਸੀ ਵੀ ਆਈ ਨਹੀਂ, ਆਉਣਾ ਮੈਂ ਕੀ ਸੀ, ਮੈਨੂੰ ਤੇ ਲਵਲੀ ਨੇ ਫੋਨ ਕਰਤਾ ਸੀ ਵੀ ਮੈਂ ਅੱਜ ਸਹੁਰੇ ਜਾਣਾ ਵਾ, ਮੇਰੇ ਸਹੁਰਿਆਂ ਤੋਂ ਫੋਨ ਆਇਆ, ਬੜਾ ਹੀ ਜ਼ਰੂਰੀ ਕੰਮ ਆ।
ਹਾਂ। ਅੱਛਾ।
ਤੇ ਮੈਂ ਫਿਰ ਕਿਹਾ ਵੀ ਕੋਈ ਨਹੀਂ ਤੂੰ ਜਾ, ਇਹ ਤੂੰ ਆ ਜੀ ਓਦਾਂ ਮੰਮੀ ਕੋ। ਮੈਂ ਕਿਹਾ ਜੇ ਮੈਂ ਮੰਮੀ ਕੋ ਆ ਗਈ ਫੇਰ ਕਹਿਣਾ ਵਾ ਵੀ ਮਗਰੋਂ ਆਈ ਆ, ਪਤਾ ਨਹੀਂ ਮੰਮੀ ਨੇ ਕੀ ਦੇਤਾ ਵਾ, ਹੈਨਾ।
ਪਤਾ ਨਹੀਂ ਕੀ ਲੈ ਗਈ ਆ।
ਤੇ ਮੈਂ ਕਿਹਾ ਨਹੀਂ ਬਾਊ, ਮੈਂ ਅੱਜ ਨਹੀਂ ਗਾ ਆਉਣਾ, ਤੁਸੀਂ ਤਿੰਨੇ ਜਣੇ ਘਰ ਹੋਗੇ ਨਾ, ਮੈਂ ਉਦਣ ਆਉਣਾ ਵਾ, ਬਹਿ ਕੇ ਨਾਲ ਗੱਲਾਂ ਬਾਤਾਂ ਕਰਾਂਗੇ, ਹੱਸਾ ਖੇਡਾਂਗੇ।
ਆਹ। ਅੱਛਾ। ਆਹੋ ਕਿ ਹਾਂ।
ਤੇ ਤਾਂ ਕਰਕੇ ਤੇ ਮੈਨੂੰ ਵੀ ਨਾ ਸੁਣ ਕੇ ਬੜਾ ਹੋਰ ਤਰ੍ਹਾਂ ਹੋਇਆ ਵੀ ਝੂਠ ਕਿਉਂ ਬੋਲਦਾ ਵਾ ਲਵਲੀ ਹੁਣ।
ਪਤਾ ਨਹੀਂ ਵੀ ਕੀ ਬਣਨਾ, ਮੈਨੂੰ ਤਾਂ ਆਪ ਕੁਛ ਸਮਝ ਨਹੀਂ ਲੱਗਦੀ ਇਹਨਾਂ ਦੀ। ਪਹਿਲਾਂ ਚੰਗਾ ਹੁੰਦਾ ਸੀ, ਜਰਾ ਕੁ ਜਾਣਾ ਮੈਂ ਆਵਾਜ਼ ਮਾਰਨੀ ਤਾਂ ਉਸੇ ਵੇਲੇ ਆ ਜਾਣਾ।
ਹਾਂ,
ਹੁਣ ਤਾਂ ਢੀ ਢੀ ਹੋ ਗਿਆ ਜੀ, ਪਤਾ ਨਹੀਂ ਕਿਹੜੀ ਬੂਟੀ ਸੰਘਾਤੀ ਆ।
ਕੋਈ ਗੱਲ ਨਹੀਂ, ਮੈਂ ਇਹਨੂੰ ਬਾਹਰ ਆਵਾਜ਼ ਮਾਰ ਕੇ ਨਾ ਸਮਝਾਉਂਦੀ ਆ।
ਤੂੰ ਤਾਂ ਉਹਦਾ ਸਫਤਾਂ ਬੜੀਆਂ ਕਰਦੀ, ਕੁੜੀ ਬੜੀ ਚੰਗੀ, ਪਰਿਵਾਰ ਬੜਾ ਹੀ ਚੰਗਾ ਵਾ। ਤੇ ਪਰਿਵਾਰ ਇਹ ਨਹੀਂ ਮੱਤ ਦੇ ਸਕਦਾ ਕਿ ਪੁੱਤ ਤੂੰ ਸੱਸ ਮਾਂ ਨੂੰ ਪੁੱਛ ਕੇ ਆਇਆ ਕਰ, ਤੂੰ ਚੁੱਪ ਕਰਕੇ ਤੇ ਆ ਜਾਂਦੀ ਆ। ਤੇਰੀ ਸੱਸ ਨੇ ਘਲਾਇਆ ਜਾਂ ਤੁਸੀਂ ਆਪ ਹੀ ਦੋਵੇਂ ਜੀ ਆਏ ਜੋ?
ਮੰਮੀ ਗੱਲ ਤੇ ਇਹ ਆ ਵੀ ਬੰਦੇ ਦੇ ਵਿੱਚ ਪੈ ਕੇ ਥੋੜਾ ਵੇਖਿਆ ਹੁੰਦਾ, ਆਪ ਤੇ ਸ਼ਕਲ ਹੀ ਵੇਖ ਲੈਣੀ ਵੀ ਸ਼ਕਲ ਚੰਗੀ ਆ।
ਹਾਂ। ਹੂੰ।
ਤੇ ਉਹ ਜਠਾਣੀ ਮੇਰੀ ਨੇ ਦੱਸਤਾ ਵੀ ਪਰਿਵਾਰ ਚੰਗਾ ਵਾ, ਕੋਈ ਗੱਲ ਨਹੀਂ, ਕੁੜੀ ਵੀ ਚੰਗੀ, ਮਾਂ ਪਿਓ ਬੜੇ ਚੰਗੇ ਆ।
ਹਾਂ।
ਤੇ ਮੈਂ ਤੇ ਕਿਹਾ ਇਹੋ ਕੁਝ ਹੀ ਹੁੰਦਾ ਵਾ, ਚੱਲ ਕਰ ਲੈਨੇ ਆ, ਮੈਨੂੰ ਕੀ ਪਤਾ ਸੀਗਾ ਵੀ ਇੱਥੇ ਆਣ ਕੇ ਆਹ ਕਾਰਨਾਮੇ ਕਰਨੇ ਆ।
ਆਪ ਤੈਨੂੰ ਵੀ ਪਤਾ ਵੀ ਹੈ ਤੇ ਮਾਂ ਪੁੱਤ ਹੀ ਇਕੱਲੇ, ਤੇ ਚਲੋ ਬੰਦਾ ਸਤਰ ਨਾ ਆਵੇ, ਸਤਰ ਨਾ ਜਾਵੇ, ਤੇ ਕੋਈ ਜਾਂਦਿਆਂ ਵੀ ਚਾਅ ਕਰੇ ਤੇ ਜਿੱਥੋਂ ਜਾਣਾ ਉਹ ਵੀ ਆਖਣ ਵੀ ਚੰਗੀ ਚਲ ਚਿੜੀ ਆਉਂਦੀ ਆ। ਹਾਂ।
ਕੀ ਪਤਾ ਮੰਮੀ ਮੇਰਾ ਕਰਕੇ ਨਹੀਂ ਝੂਠ ਬੋਲਿਆ ਵੀ ਉਹਨੇ ਆਉਣਾ ਵਾ ਤੇ ਅਸੀਂ ਘਰੋਂ ਚੱਲ ਜਾਂਦੇ ਆ।
ਕੀ ਪਤਾ ਉਹ ਹੁਣ ਉਹਨੂੰ ਪਤਾ ਹੋਵੇਗਾ, ਪਰ ਇੰਨਾ ਝੂਠ ਨਹੀਂ ਬੋਲਣਾ ਚਾਹੀਦਾ।
ਲਵ ਕੋਈ ਗੱਲ ਨਹੀਂ,
ਇੱਥੇ ਹੀ ਰਹਿਣਾ ਤੇ ਇੱਥੇ ਖਾਣਾ ਤੇ ਇੱਥੇ ਪਕਾਉਣਾ। ਜਦੋਂ ਮੈਂ ਪੈਸਾ ਧੇਲਾ ਵੀ ਦਿੰਦੀ ਆ, ਸ਼ਹਿਰ ਜਾਂਦੇ ਸਭ ਕੁਝ ਕਰਕੇ ਆਉਂਦੇ ਆ, ਫਿਰ ਇਹਦੇ ਵਿੱਚ ਕਿਹੜੀ ਗੱਲ ਵਾ? ਮੇਰੇ ਵਾਸਤੇ ਤਾਂ ਕਿਤੇ ਸੇਵੀਆਂ ਵੀ ਨਹੀਂ ਲੂਣ ਵਾਲੀਆਂ ਲਿਆਉਂਦੇ ਤੇ ਮੈਂ ਤਾਂ ਵੀ ਕੋਈ ਗੱਲ ਨਹੀਂ ਕਰਦੀ।
ਕੋਈ ਗੱਲ ਨਹੀਂ। ਨਹੀਂ, ਮੈਂ ਲਵਲੀ ਨੂੰ ਕਹਿੰਦੀ ਆ ਆਪੇ ਫਰੂਟ ਲਿਆ ਦਿਆ ਕਰ, ਪਪੀਤਾ ਲਿਆ ਤਾ, ਹੋਰ ਕੋਈ ਚੀਜ਼ ਲਿਆਤੀ।
ਹੋਰ ਮੈਂ ਕਿਹੜੀ ਮਿੱਠੀ ਚੀਜ਼ ਮੈਂ ਖਾਣੀ ਆ? ਨਾ, ਮੈਂ ਨਹੀਂ ਕੁਛ ਵੀ ਆਂਦੀ, ਉਹ ਚੀਰਦੇ ਚੀਰਦੇ ਖਾ ਲੈਣਾ ਅਗਲੇ ਨੇ।
ਪਤਾ ਕੀ ਹੁਣ ਦਵਾਈ ਖਾਂਦੇ ਜੇ ਤੇ ਜਿੰਨਾ ਚਿਰ ਅੰਦਰ ਨਾ ਕੁਝ ਜਾਊਗਾ ਤਾਂ ਆਸਰਾ ਕੀ ਹੋਣਾ ਵਾ ਸਰੀਰ ਵਿੱਚ।
ਹਾਂ। ਕੁਛ ਵੀ ਨਾ ਕਿ ਦਵਾਈ ਸੁੱਕੀ ਆ, ਕਿਹੜਾ ਦੁੱਧ ਕੀ ਹੋ ਗਿਆ ਇੱਥੇ ਸਾਡੇ ਘਰ।
ਹਾਂ, ਚੱਲ ਕੋਈ ਗੱਲ ਨਹੀਂ, ਮੈਂ ਇਹਨੂੰ ਲਵਲੀ ਨੂੰ ਸਮਝਾਉਂਦੀ ਆ, ਤੁਸੀਂ ਫਿਕਰ ਨਾ ਕਰੋ।
ਫਿਰ ਉਹਨੇ ਆਖਣਾ ਮਾਤਾ ਨੇ ਦੱਸਿਆ।
ਕੋਈ ਗੱਲ ਨੀ, ਉਹਨੂੰ ਮੈਂ ਕਹੂੰ ਨਾ ਵੀ ਹਰ ਗੱਲ ਜਿਹੜੀ ਆ ਮਾਂ ਦੀ, ਭੈਣ ਦੀ, ਉਹ ਉਸੇ ਵੇਲੇ ਉਹਨਾਂ ਦੇ ਕੰਨਾਂ 'ਚ ਪਾ ਦੀ ਹੁੰਦੀ ਵੀ ਉਹ ਆਹ ਗੱਲ ਕਹਿਣ ਡਈਆਂ। ਕੋਈ ਗੱਲ ਢਿੱਡ 'ਚ ਵੀ ਰੱਖੀ ਦੀ ਹੁੰਦੀ ਆ।
ਆ ਵੀ ਜੇ ਮਾਂ ਸਤਰਕਾ ਤੁਹਾਡਾ ਕਰਨ ਦੇ ਤੇ ਤੁਸੀਂ ਵੀ ਗਾੜੀ ਸਤਰਕ ਸੰਭਾਲੋ।
ਆਹੋ।
ਇਹ ਤਾਂ ਰਹੇ ਫਿਰ ਤੁਰ ਕੇ ਤੇ ਨਾ ਘਰ ਜੋਗੇ ਨਾ ਹੀ ਬਾਹਰ ਜੋਗੇ।
ਸਹੀ ਗੱਲ, ਕਿੱਦਾਂ ਘਰ ਬਾਰ ਬਣਾਇਆ ਵਾ ਤੇ ਹੁਣ ਆਣ ਕੇ ਤੇ ਆਹ ਗੱਲਾਂ ਹੋਣ ਡੈ ਪਈਆਂ, ਚੰਗੇ ਨਹੀਂ ਲੱਗੀਦਾ।
ਹਾਂ, ਪਰ ਮੈਂ ਨਹੀਂ ਚਾਹੁੰਦੀ ਵੀ ਇਹ ਗੱਲ ਕਰੂਗੀ, ਪਰ ਇਹ ਨਹੀਂ ਟਲਦੀ ਗੱਲਾਂ ਤੋਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸਮਝਾਉਂਦੀ ਆ, ਸਾਰਾ ਹੱਲ ਹੁੰਦਾ ਵਾ।
ਹਾਂ, ਦੇਣ ਦਾ ਚੇਤਾ ਵੀ ਆਹ ਧੀ ਨੂੰ ਦੇਤਾ ਆ, ਉਹ ਦੇਤਾ, ਤੇ ਇੱਥੇ ਘਰ ਬਹਿਣ ਦਾ ਨਹੀਂ ਪਤਾ ਮੈਂ ਇੱਥੇ ਘਰ ਬਵਾਂ।
ਮਾਤਾ ਦਾ ਵੀ ਨਾ ਕੋਈ ਹਾਲ ਨਹੀਂ ਆ। ਹੁਣ ਅੰਦਰ ਲੈ ਕੇ ਵੜ ਗਈ ਆ, ਆਂਦੀ ਹੋਣੀ ਆ ਵੀ ਚੁਗਲੀਆਂ ਕਰਨੀ ਆ। ਪਤਾ ਨਹੀਂ ਹੁਣ ਕਿਹੜੀਆਂ ਗੱਲਾਂ ਕਰਨ ਦੀ ਆ ਤੇ ਕਿਹੜੀਆਂ ਨਹੀਂ ਕਰਨ ਦੀ। ਫਿਰ ਕਹਿਣਾ ਵਾ ਵੀ ਨਹੁੰ ਨਹੀਂ ਚੰਗੀ ਹੈਗੀ। ਜਦੋਂ ਉਹਲੇ ਉਹ ਗੱਲਾਂ ਕਰਨੀਆਂ, ਫਿਰ ਮੈਂ ਤੇ ਕਹਿਣਾ ਹੀ ਆ। ਆ ਲਓ ਮੈਂ ਚਾਹ ਆ ਲਓ।
ਰੁਪਿੰਦਰ, ਲਵਲੀ ਆਇਆ ਨਹੀਂ ਅਜੇ?
ਨਹੀਂ, ਆ ਗਏ ਨੇ।
ਦੇਣੀ ਆਵਾਜ਼ ਉਹਨੂੰ।
ਆ ਕੋਈ ਨਹੀਂ, ਆਉਂਦੇ ਆ। ਤੁਸੀਂ ਇੱਥੇ ਅੰਦਰ ਬਹਿ ਜਾਓ, ਤੁਹਾਡੀ ਕੰਦੇ ਸਗੋਂ ਬਾਹਰ।
ਅੱਛਾ, ਮੰਮੀ ਕਹਿਣ ਡਈ ਚੱਲ ਆ ਜਾ ਅੰਦਰ, ਠੰਡਾ ਵਾ।
ਅੱਛਾ ਅੱਛਾ, ਤੇ ਕਿੱਥੇ ਗਿਆ ਕਰਨ?
ਤੇ ਮੈਂ ਇੱਥੇ ਆ ਗਈ। ਕਰਨੀ ਤੇ ਬਾਹਰ ਹੀ ਆ ਘਰੇ, ਉਹ ਵੀ ਮਾਮੇ ਆਪਣੇ ਨੂੰ ਡੀਕਣ ਡਿਆ ਵਾ।
ਉਹ ਵੀ ਲਾਗੇ ਖਲੋਤਾ ਹੋਣਾ ਫਿਰ।
ਚੱਲ ਮੈਂ ਪ੍ਰਿਆ ਉਹਨਾਂ ਨੂੰ ਪਿਆ ਦਿੰਦੀ ਉੱਥੇ ਹੀ ਚਾਹ ਪੀ ਕੇ ਤੇ ਆ ਜਾਓ ਫਿਰ।
ਚਲੋ ਠੀਕ ਆ। ਵੇਖਿਆ ਮੰਮੀ, ਉਹ ਔਖੀ ਹੋ ਗਈ ਆ ਵੀ ਅੰਦਰ ਆਣ ਕੇ ਬਹਿ ਗਈਆਂ।
ਆਹ, ਪਤਾ ਨੀ ਕਿਹੜੀ ਕਿਹੜੀ ਚੁਗਲੀਆਂ ਦੱਸਣ ਡਈ ਆ।
ਆਹੋ, ਚਲ ਕੋਈ ਨਹੀਂ, ਚਾਹ ਪੀ ਕੇ ਤਾਂ ਉੱਥੇ ਚਲ ਜਾਂਦੇ ਆ।
ਹਾਂ, ਆਪੇ ਸੇ ਸੇ ਬੰਦਿਆਂ ਬਣ ਜਾਂਦੀਆਂ ਹੁੰਦੀਆਂ ਵਾ, ਜਦੋਂ ਨਿਆਣੇ ਹੋ ਗਏ ਤਾਂ ਸੈੱਟ ਬਹਿ ਜਾਣਾ ਵਾ ਆਪੇ।
ਹਾਂ, ਪੀ ਲਓ ਚਾਹ ਤੇ ਕੋਈ ਨਹੀਂ, ਉੱਥੇ ਲਵਲੀ ਲਾਗੇ ਚਲ ਜਾਂਦੇ ਆ।